ਹੈਲੋ।
ਹਾਂਜੀ, ਉਹ ਤੂੰ ਸਟੇਟਮੈਂਟ ਨਹੀਂ ਭੇਜੀ ਯਾਰ ਤੂੰ, ਤੈਨੂੰ ਕਿਹਾ ਸੀਗਾ ਜਾ ਕੇ ਬੈਂਕ ਸਟੇਟਮੈਂਟ ਭੇਜ ਦੇ।
ਉਹ ਵੀਰ, ਮੈਂ ਨਾ ਬਿਜੀ ਸੀਗਾ, ਮੇਰੀ ਗੱਲ ਸੁਣ। ਉਹ ਮੈਂ ਸਟੇਟਮੈਂਟ ਵੀ ਮੰਗਾਈ ਸੀ ਉਹ ਤੋਂ, ਕਹਿੰਦਾ ਸੀ ਮੈਂ ਭੇਜ ਦੂੰਗਾ।
ਹਾਂ।
ਉਹ 4 ਵਜੇ ਛੁੱਟੀ ਹੋ ਗਈ ਹੈ ਨਾ ਉਹ ਬੈਂਕ ਵਾਲਿਆਂ ਦੀ, ਇੰਡੀਆ ਦੇ ਹਿਸਾਬ ਨਾਲ 4 ਵਜੇ ਛੁੱਟੀ ਹੋ।
ਹਾਂ। ਯਾਰ ਉਹਦੇ ਕੋਲ ਪੈਸੇ ਨਹੀਂ ਪਹੁੰਚੇ ਯਾਰ, ਤੂੰ ਸਟੇਟਮੈਂਟ ਤਾਂ ਮੈਨੂੰ ਭੇਜ ਦਿੰਦਾ ਯਾਰ।
ਭਰਾਵਾ, ਮੇਰੀ ਗੱਲ ਸੁਣ, ਮੈਂ ਤਾਂ ਆਪਣੀ ਮਿਹਨਤ ਦਾ ਪੈਸਾ ਭੇਜਤਾ ਭਰਾਵਾ, ਧਿਆਨ ਰੱਖੀ ਮਾੜਾ ਜਿਹਾ ਮੇਰਾ ਵੀ।
ਆਇਆ ਹੀ ਕੋਈ ਨਹੀਂ, ਗਿਆ ਹੀ ਕੋਈ ਨਹੀਂ ਉਹਦੇ ਕੋਲ। ਤੈਨੂੰ ਕਿਹਾ ਸੀ ਸਟੇਟਮੈਂਟ ਭੇਜ, ਉਹਨੂੰ ਪੁੱਛਾਂ ਤਾਂ ਸੀ ਵੀ ਹਾਂ ਵੀ ਤੇਰੇ ਕੋਲ ਪੈਸੇ ਪਹੁੰਚ ਗਏ ਆ, ਤੂੰ ਸਟੇਟਮੈਂਟ ਵੀ ਨਹੀਂ ਭੇਜੀ ਮੈਨੂੰ ਬੈਂਕ 'ਚੋਂ ਜਾ ਕੇ।
ਉਹ ਮੈਂ ਉਹਨੂੰ ਕਿਹਾ ਸੀ ਮੈਸੇਜ ਕਰਕੇ, ਮੈਂ ਕਿਹਾ ਤੂੰ ਸਟੇਟਮੈਂਟ ਦੀ ਮੈਨੂੰ ਫੋਟੋ ਕਾਪੀ ਉਹਦੇ ਕੰਪਿਊਟਰ ਤੋਂ ਫੋਟੋ ਭੇਜ ਦੇ, ਅਤੇ ਉਹਨੇ ਕਹਿੰਦਾ ਮੈਂ ਹੁਣੇ ਭੇਜ ਰਿਹਾ, ਭੇਜ ਰਿਹਾ।
ਹਾਂ।
ਮੈਂ ਵੇਟ ਕਰਦਾ ਰਿਹਾ, ਮੈਂ ਉੱਧਰ ਕੰਮ 'ਚ ਬਿਜੀ ਹੋ ਗਿਆ, ਉਹਨੇ ਭੇਜੀ ਨਹੀਂ। ਮੈਂ ਤੈਨੂੰ ਤਾਂ ਹੀ ਪੁੱਛਦਾ ਸੀ, ਮੈਂ ਕਿਹਾ ਭਰਾਵਾ ਮੇਰੀ ਗੱਲ ਸੁਣ।
ਯਾਰ ਤੂੰ ਚੰਗਾ ਬੰਦਾ ਯਾਰ, ਇੱਧਰ ਮੈਂ ਜਲੀਲ ਹੁੰਦਾ ਪਿਆ ਵਾਂ ਯਾਰ।
ਮੇਰੀ ਗੱਲ ਸੁਣ, ਮੈਂ ਤਾਂ ਹੀ ਤੈਨੂੰ ਪੁੱਛਦਾ ਸੀਗਾ ਵੀ ਭਰਾਵਾ ਜੋ ਤੂੰ ਕਨਫਰਮ ਕਰ ਲੈ ਪੈਸੇ।
ਫਿਰ ਉਹ ਮੈਨੂੰ ਸਟੇਟਮੈਂਟ ਦਾ ਮੰਗਵਾ।
ਹੈਂ?
ਤੂੰ ਏਦਾਂ ਕਰ, ਆਪਣੇ ਅਕਾਊਂਟ ਦੀ ਸਟੇਟਮੈਂਟ ਭੇਜ ਖਾਂ ਮੈਨੂੰ।
ਆਪਣੇ ਅਕਾਊਂਟ ਦੀ?
ਹਾਂ, ਆਹ ਭਾਬੀ ਵਾਲੇ ਅਕਾਊਂਟ ਦੀ ਸਟੇਟਮੈਂਟ ਕੱਢ ਕੇ ਮੈਨੂੰ ਭੇਜ ਖਾਂ।
ਅੱਛਾ। ਭਰਾ, ਵੈਸੇ ਇੱਕ ਗੱਲ ਪੁੱਛਣੀ ਸੀ ਤੈਨੂੰ।
ਹਾਂ, ਇਹਦਾ ਸਕਰੀਨ ਸ਼ਾਟ ਲੈ ਕੇ ਨਾ ਮੈਨੂੰ ਸਟੇਟਮੈਂਟ ਤਾਂ ਭੇਜ ਇਹਦੀ।
ਉਹ ਸਟੇਟਮੈਂਟ ਤਾਂ ਮੈਂ
ਯਾਰ ਉਹ ਕਹਿੰਦਾ ਕਿ ਪੈਸੇ ਨਹੀਂ ਪਹੁੰਚੇ ਹੈਗੇ ਆ ਯਾਰ ਬੰਦਾ।
ਮੇਰੀ ਗੱਲ ਸੁਣ, ਸਟੇਟਮੈਂਟ ਤਾਂ ਮੈਂ ਤੈਨੂੰ ਭੇਜ ਦਿੰਦਾ ਮੇਰੇ ਵੀਰ, ਮੈਨੂੰ ਇੱਕ ਗੱਲ ਤਾਂ ਦੱਸ ਦੇ। ਹੈਲੋ।
ਹਾਂ।
ਤੂੰ ਹੁਣ ਕਿੱਥੇ ਸ਼ਿਫਟ ਹੋ ਗਿਆ? ਇੰਗਲੈਂਡ ਚਲਾ ਗਿਆ, ਕਨੇਡਾ ਚਲਾ ਗਿਆ?
ਹਾਂਜੀ ਹਾਂਜੀ। ਮੈਂ ਇੰਗਲੈਂਡ ਹਾਂ।
ਇੰਗਲੈਂਡ ਚਲਾ ਗਿਆ?
ਹਾਂ।
ਅੱਛਾ, ਮੈਂ ਉਹੀ ਪੁੱਛਦਾ ਸੀ ਯਾਰ, ਮੈਂ ਕਿਹਾ ਉਹ ਤਾਂ ਇੱਧਰ ਗਿਆ ਸੀ ਨਾ, ਪੁਰਤਗਾਲ ਸਾਈਡ ਗਿਆ ਸੀ, ਅਮਨ ਪਾਣੀਪਤ ਵਾਲਾ।
ਆਹੋ।
ਅੱਛਾ, ਹੁਣ ਤੂੰ
ਨਹੀਂ, ਮੈਂ ਹੁਣ ਉੱਧਰ ਸ਼ਿਫਟ ਹੋ ਗਿਆ ਵਾਂ।
ਅੱਛਾ।
ਇੰਗਲੈਂਡ ਸ਼ਿਫਟ ਹੋ ਗਿਆ।
ਅਤੇ ਮੇਰੀ ਗੱਲ ਸੁਣ, ਰੱਬ ਤੇਰਾ ਮੈਂ ਪੁੱਛਣਾ ਸੀ ਵੀਰ ਮੇਰੇ, 28 ਤਰੀਕ ਨੂੰ ਤੂੰ ਫਾਈਨਲ ਆ ਰਿਹਾ ਨਾ ਫਿਰ?
ਹਾਂ। ਯਾਰ ਆ ਰਿਹਾ ਮੈਂ ਯਾਰ, ਕਿੱਦਾਂ ਦੀ ਗੱਲ ਕਰਦਾ ਵਾਂ।
ਉਹ ਮੈਂ ਪਤਾ ਕੀ ਹੈ, ਮੈਂ ਨਾ ਉਹ ਆਪਣੇ ਜੁੱਤੀਆਂ ਰੱਖੀਆਂ ਆ ਤਿਆਰ, ਮੈਂ 3 ਦਿਨ ਤੋਂ ਤੈਨੂੰ ਫੁੱਦੂ ਖਿੱਚ ਰਿਹਾ ਸੀਗਾ, ਤੂੰ ਮੇਰਾ ਫੁੱਦੂ ਖਿੱਚ ਰਿਹਾ ਸੀ, ਮੈਂ ਤੈਨੂੰ ਫੁੱਦੂ ਖਿੱਚ ਰਿਹਾ ਸੀ।
ਹਾਂ। ਹਾਂ।
ਮੈਂ ਨਾ 28 ਤਰੀਕ ਨੂੰ ਜੁੱਤੀਆਂ ਲੈ ਕੇ ਮੈਂ ਉੱਥੇ ਪਹੁੰਚਣਾ ਆ, ਠੀਕ ਆ?
ਠੀਕ ਹੋ ਗਿਆ, ਤੂੰ ਆ ਜੀ, ਏਅਰਪੋਰਟ ਤੇ ਆ ਜੀ।
ਹਾਂ, ਅਤੇ ਮੇਰੀ ਗੱਲ ਸੁਣ, ਜਿਹੜਾ ਕੁੱਤਖਾਨਾ ਤੂੰ ਪਾਇਆ ਹੋਇਆ ਨਾ, ਤੇਰਾ ਕੰਜਰਖਾਨਾ ਮੈਂ ਨਿਪਟਾਊਂਗਾ, ਠੀਕ ਹੈ?
ਹਾਂ।
ਅਤੇ ਮੈਂ ਹੁਣ ਮੈਂ ਬਹੁਤ ਮੈਂ ਕਿਹਾ ਚੱਲ ਭਰਾ ਦੇ ਮਜ਼ੇ ਲੈ ਲਈਏ ਥੋੜ੍ਹੇ ਬਹੁਤ।
ਠੀਕ ਆ।
ਤੂੰ ਜਿਹੜੇ ਕੰਜਰਖਾਨੇ 'ਚ ਪਿਆ ਹੈ ਨਾ ਕੁੱਤੇ ਦੇ ਬੱਚਿਆ, ਮੈਂ ਕਿਹਾ ਤੈਨੂੰ ਥੋੜ੍ਹਾ ਸਵਾਦ ਦੇ ਦੇਵਾਂ ਮੈਂ। ਹੈਂ? ਹੂੰ।
ਚੱਲ ਠੀਕ ਆ, ਚੰਗਾ ਫਿਰ।
ਨਹੀਂ, ਠੀਕ ਨਹੀਂ, ਗੱਲ ਸੁਣ ਕੇ ਜਾ, ਦੋ ਚਾਰ ਵਧਾਈਆਂ ਤਾਂ ਲੈ ਜਾ ਮੇਰੇ ਤੋਂ।